ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਗੁਰਦੇਵ ਸਿੰਘ ਜੰਡੋਕੇ। ਅੱਜ ਲਾਈਵ ਹੋਣਾ ਸੀਗਾ ਫੇਸਬੁੱਕ ਤੇ, ਕੋਈ ਪ੍ਰੋਬਲਮ ਪੈ ਗਈ ਕਰਕੇ 48 ਘੰਟੇ ਬਾਅਦ ਚੱਲੇਗੀ। ਅੱਜ ਮੈਂ ਸੋਚਿਆ ਕਿ ਚੱਲ ਇਦਾਂ ਦੀ ਵੀਡੀਓ ਬਣਾ ਲਈਏ, ਜਦੋਂ ਸਟਾਰਟ ਹੋਏਗੀ ਫੇਸਬੁੱਕ, ਫਿਰ ਆਪਣੇ ਚਾਹਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਜਿਹੜਾ ਇਹ ਵੀਡੀਓ ਦੇ ਰਾਹੀਂ ਜਾਣਕਾਰੀ ਦੇ ਸਕਾਂ। ਔਰ ਉਮੀਦ ਕਰਦਾ ਕਿ ਮੇਰੇ ਫੇਸਬੁੱਕ ਤੇ ਜਿੰਨੇ ਵੀ ਜੁੜੇ ਫਰੈਂਡ ਹੈ, ਸਾਰਿਆਂ ਨੂੰ ਇਹ ਜਿਹੜੀ ਆ ਮੇਰੇ ਤੁਹਾਡੇ ਨਾਲ ਕੀਤੇ ਹੋਏ ਵਿਚਾਰ ਜ਼ਰੂਰ ਪਸੰਦ ਆਉਣਗੇ। ਅੱਜ ਆਪਾਂ ਗੱਲ ਕਰਨ ਲੱਗੇ ਆ ਮਾਂ ਦੇ ਬਾਰੇ, ਬਜ਼ੁਰਗ ਮਾਂ ਦੇ ਬਾਰੇ, ਕਿ ਬੜੇ ਚਾਵਾਂ ਦੇ ਨਾਲ ਬਜ਼ੁਰਗ ਮਾਂ ਜਿਹੜੀ ਆ ਆਪਣੇ ਪੁੱਤ ਨੂੰ ਵਿਆਹੁੰਦੀ ਹੈ, ਘਰ ਨੂੰਹ ਲੈ ਕੇ ਆਉਂਦੀ ਹੈ, ਜਿਹਨੂੰ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਨੂੰਹ ਨੂੰ ਆਪਾਂ ਬਹੂ ਵੀ ਕਿਹਾ ਜਾਂਦਾ ਹੈ। ਸੋ ਉਹੀ ਮਾਂ ਹੁੰਦੀ ਹੈ ਜਿਹੜੀ ਆਪਣੇ ਬੱਚੇ ਨੂੰ ਜਿਹੜਾ ਵਾ 9 ਮਹੀਨੇ ਪੇਟ ਦੇ ਵਿੱਚ ਰੱਖ ਕੇ ਜਨਮ ਦਿੰਦੀ ਏ ਔਰ ਗਿੱਲੀ ਜਗ੍ਹਾ ਤੇ ਆਪ ਪੈਂਦੀ ਏ ਤੇ ਸੁੱਕੀ ਜਗ੍ਹਾ ਤੇ ਜਿਹੜਾ ਵਾ ਉਹ ਆਪਣੇ ਬੱਚੇ ਨੂੰ ਜਿਹੜਾ ਲਟਾਉਂਦੀ ਏ ਕਿ ਮੇਰਾ ਬੱਚਾ ਜਿਹੜਾ ਵਾ ਉਹ ਗਿੱਲੀ ਜਗ੍ਹਾ ਤੇ ਜਿਹੜਾ ਵਾ ਠੰਡ ਦੇ ਵਿੱਚ ਨਾ ਪਿਆ ਰਵੇ, ਗੰਦੀ ਜਗ੍ਹਾ ਨਾ ਪਿਆ ਰਵੇ। ਹਜ਼ਾਰਾਂ ਹੀ ਮਾਂ ਜਿਹੜੀ ਆ ਦੁੱਖ ਤਕਲੀਫਾਂ ਸਹਿ ਕੇ ਆਪਣੇ ਬੱਚੇ ਨੂੰ ਜਿਹੜਾ ਵਾ ਇੰਚ ਇੰਚ ਨਾਪ ਕੇ ਜਿਹੜਾ ਜਵਾਨ ਕਰਦੀ ਏ, ਉਹਦੀ ਬੜੀਆਂ ਖੁਸ਼ੀਆਂ ਦੇ ਨਾਲ ਵਿਆਹ ਕਰਦੀ ਏ। ਸਾਰੇ ਸਮਾਜਿਕ ਤੌਰ ਤੇ ਰਸਮ ਜਿਹੜੀਆਂ ਉਹ ਰਸਮਾਂ ਵੀ ਕਰਦੀ ਹੈ ਔਰ ਉਸ ਮਾਂ ਨੂੰ ਨਹੀਂ ਪਤਾ ਹੁੰਦਾ ਕਿ ਸਮਾਂ ਬੀਤ ਜਾਣ ਦੇ ਨਾਲ ਉਹਦਾ ਹੀ ਬੱਚਾ ਜਿਹੜਾ ਉਹ ਸਮੇਂ ਦੇ ਨਾਲ ਇਵੇਂ ਬਦਲ ਜਾਏਗਾ ਕਿ ਉਹ ਮਾਂ ਦਾ ਦਿਲ ਹੀ ਪੁੱਛਿਆ ਜਾਂਦਾ ਹੈ। ਸੋ ਮੈਂ ਕਿਸੇ ਤੇ ਜਿਹੜਾ ਵਾ ਆਪਣੇ ਮਨ ਦੇ ਵਿਚਾਰ ਜਿਹੜੇ ਉਹ ਕਿਸੇ ਨੂੰ ਨਾ ਤਾਂ ਠੇਸ ਪਹੁੰਚਾਉਣ ਦਾ ਕਰਕੇ, ਨਾ ਕੋਈ ਸਪੈਸ਼ਲ ਐਦਾਂ ਦੀ ਮੈਨੂੰ ਕਿਸੇ ਦੀ ਗੱਲ ਲੱਗੀ, ਪਰ ਸਮਾਜਿਕ ਤੌਰ ਤੇ ਮੈਨੂੰ ਪਤਾ ਕਿ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਐਦਾਂ ਦੀਆਂ ਵਾਪਰਦੀਆਂ ਹੈ ਕਿ ਜਦੋਂ ਅਸੀਂ ਮਾਂ ਨੂੰ ਆਪਣਾ ਖਰਚਾ ਪਾਣੀ ਦੇਣ ਲੱਗ ਜਾਂਦੇ ਆ, ਜਾਂ ਕਿਸੇ ਮਾਂ ਦਾ ਇੱਕ ਬੱਚਾ ਜਾਂ ਕਿਸੇ ਮਾਂ ਦੇ ਦੋ ਬੱਚੇ ਜਾਂ ਅਨੇਕਾਂ ਬੱਚੇ ਨੇ, ਉੱਥੇ ਅਸੀਂ ਮਾਂ ਦੇ ਨਾਲ ਵੰਡ ਵੰਡਾਈਆਂ ਐਵੇਂ ਕਰਦੇ ਆ ਕਿ ਅਸੀਂ ਆਪਣੀ ਮਾਂ ਨੂੰ 1000 ਰੁਪਈਆ ਇੱਕ ਮਹੀਨੇ ਦਾ ਦਿੰਨੇ ਆ ਜੀ, 1500 ਰੁਪਈਆ ਇਹਦੀ ਸਰਕਾਰੀ ਪੈਨਸ਼ਨ ਆਉਂਦੀ ਏ, ਜਦੋਂ ਆਪਣੀ ਦਵਾਈ ਬੂਟੀ ਲੈਣ ਜਾਂਦੀ ਏ ਔਰ ਇਹਦਾ ਬੱਸ ਦੇ ਵਿੱਚ ਕਿਰਾਇਆ ਵੀ ਨਹੀਂ ਲੱਗਦਾ। ਮੈਂ ਉਹਨਾਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਏ ਕਿ ਜਿਹੜੀ 1500 ਰੁਪਈਆ ਉਹਦੀ ਪੈਨਸ਼ਨ ਆਉਂਦੀ ਹੈ, ਉਹ ਵੀ ਸਰਕਾਰ ਦੀ ਦਿੱਤੀ ਆਉਂਦੀ ਹੈ, ਕਿਉਂਕਿ ਉਹਨੇ ਆਪਣੀ ਉਮਰ ਜਿਹੜੀ ਹੈ ਉਹ ਹੰਢਾ ਚੁੱਕੀ ਹੁੰਦੀ ਹੈ, 65 ਸਾਲ ਤੋਂ ਉੱਪਰ ਚਲੇ ਜਾਂਦੀ ਹੈ। ਸੋ ਮੇਰੇ ਦੋਸਤੋ, ਜਾਂ ਤਾਂ ਤੁਸੀਂ ਵੀ 65 ਸਾਲ ਦੇ ਵਿੱਚ ਚਲੇ ਜਾਓ, ਜਿਹੜੀਆਂ ਆਪਣੀਆਂ ਗਿਣਤੀਆਂ ਮਿੰਤੀਆਂ ਮਾਵਾਂ ਦੇ ਨਾਲ ਕਰਦੇ ਕਿ ਉਹਦੀ 1500 ਰੁਪਈਆ ਪੈਨਸ਼ਨ ਆਉਂਦੀ ਹੈ, ਕਿਉਂਕਿ ਬਜ਼ੁਰਗ ਹੋ ਚੁੱਕੀ ਹੁੰਦੀ ਹੈ। ਉਹਨੇ ਤੁਹਾਨੂੰ ਜਿਹੜਾ ਜਨਮ ਦਿੱਤਾ, ਛੋਟੇ ਹੁੰਦੇ ਨੂੰ ਸੰਭਾਲਿਆ ਹੈ, ਪਰ ਉਹਨੇ ਕਦੀ ਵੀ ਤੁਹਾਡੀ ਪੈਨਸ਼ਨਾਂ ਦੀ ਗਿਣਤੀ ਨਹੀਂ ਸੀਗੀ ਕੀਤੀ ਕਿ ਤੁਹਾਡਾ ਬਾਪ ਕੀ ਕਮਾ ਕੇ ਲੈ ਕੇ ਆਇਆ, ਕੀ ਨਹੀਂ ਲੈ ਕੇ ਆਇਆ। ਉਹਨੇ ਹਰ ਦਰਦ ਨੂੰ ਸਹਿਆ, ਪਰ ਜਦੋਂ ਉਹਦਾ ਸਮਾਂ ਜਿਹੜਾ ਵਾ ਉਹ ਗੁਜ਼ਾਰਨ ਤੇ ਤੁਹਾਡੀ ਜ਼ਰੂਰਤ ਪੈਂਦੀ ਹੈ ਬੁਢੇਪੇ ਦੇ ਵਿੱਚ, ਤੇ ਤੁਸੀਂ ਉਹਦੀ 1500 ਰੁਪਏ ਦੀ ਪੈਨਸ਼ਨ ਦੀ ਗਿਣਤੀ ਕਰਦੇ ਹੋ। ਪਲੱਸ ਤੁਸੀਂ ਜਦੋਂ ਉਹ ਦਵਾਈ ਬੂਟੀ ਆਪਣੀ ਦੂਰੋਂ ਨੇੜਿਓਂ ਕਿਤੇ ਲੈਣ ਜਾਂਦੇ ਹੋ ਤਾਂ ਸਰਕਾਰ ਦਾ ਕਿਰਾਇਆ ਬੱਸ ਦੇ ਵਿੱਚ ਫ੍ਰੀ ਦੱਸਦੇ ਹੋ। ਸਦਾ ਬਹਾਰ ਬੱਸਾਂ ਦੇ ਵਿੱਚ ਕਿਰਾਏ ਫ੍ਰੀ ਨਹੀਂ ਰਹਿਣੇ ਔਰ ਸਦਾ ਬਹਾਰ 1500 ਰੁਪਈਆ ਜਿਹੜੀ ਉਹ ਪੈਨਸ਼ਨ ਵੀ ਬਰਕਰਾਰ ਨਹੀਂ ਰਹਿਣੀ। ਕਦੀ ਲੇਟ ਵੀ ਹੋ ਸਕਦੀ ਆ, ਕਦੇ ਬੰਦ ਵੀ ਹੋ ਸਕਦੀ ਸਮੇਂ ਦੇ ਹਿਸਾਬ ਦੇ ਨਾਲ। ਸੋ ਇਹ ਦਿੱਤਾ ਹੋਇਆ ਸਰਕਾਰ ਦਾ ਵਾ। ਸਰਕਾਰ ਚਾਹੇ ਉਹਨਾਂ ਨੂੰ 1500 ਰੁਪਈਆ ਪੈਨਸ਼ਨ ਦੇਵੇ, ਚਾਹੇ 500 ਰੁਪਈਆ ਦੇਵੇ, ਚਾਹੇ 15,000 ਰੁਪਈਆ ਕਿਸੇ ਸਮੇਂ ਤੇ ਕਰ ਦੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣੀ ਮਾਂ ਵਾਸਤੇ ਤਿੰਨ ਫੁੱਲ ਕੀ ਕਰ ਰਹੇ ਹੋ, ਉਸ ਦਾ ਜ਼ਰੂਰ ਧਿਆਨ ਰੱਖੋ ਕਿ ਅਸੀਂ ਮਾਂ ਵਾਸਤੇ ਕੀ ਕਰ ਸਕਦੇ ਹਾਂ, ਕਿਉਂਕਿ 1000 ਰੁਪਈਆ ਜਾਂ 500 ਰੁਪਈਆ ਜਾਂ 1500 ਰੁਪਈਆ ਜਾਂ 2000 ਰੁਪਈਏ ਦੇ ਨਾਲ ਅੱਜ ਦੇ ਮਹਿੰਗਾਈ ਦੇ ਯੁੱਗ ਦੇ ਵਿੱਚ ਤੁਹਾਡੀ ਮਾਂ ਜਾਂ ਬਾਪ ਜਾਂ ਦਾਦੀ ਜਾਂ ਦਾਦਾ, ਉਹਦੀ ਦਵਾਈ ਵੀ ਪੂਰੀ ਨਹੀਂ ਹੁੰਦੀ। ਸੋ ਦੋਸਤੋ, ਇਸ ਤਰ੍ਹਾਂ ਆਪਣੀ ਮਾਂ ਨੂੰ ਕਦੀ ਵੀ ਨਿਰਾਸ਼ ਨਾ ਕਰੋ, ਮਾਂ ਦੇ ਨਾਲ ਪਿਆਰ ਜਤਾਓ। ਅਗਰ ਤੁਸੀਂ ਮਾਂ ਦੇ ਨਾਲ ਪਿਆਰ ਜਤਾਓਗੇ ਤੇ ਹੋ ਸਕਦਾ ਉਹਨੂੰ ਇਹ ਦਵਾਈਆਂ ਬੂਟੀਆਂ ਦੀ ਜ਼ਰੂਰਤ ਹੀ ਨਾ ਪਵੇ, ਉਹਨੂੰ ਸਰਕਾਰੀ ਬੱਸਾਂ ਦੇ ਵਿੱਚ ਧੱਕੇ ਖਾਣ ਦੀ ਜ਼ਰੂਰਤ ਹੀ ਨਾ ਪਵੇ। ਉਹ ਤੁਹਾਡੇ ਚਿਹਰੇ ਨੂੰ ਵੇਖ ਕੇ, ਤੁਹਾਡੇ ਨਾਲ ਹੱਸਮੁੱਖ ਰਹਿ ਕੇ ਜਿਹੜਾ ਉਹ ਤੰਦਰੁਸਤ ਹੋ ਜਾਏਗੀ। ਸੋ ਮੈਂ ਉਮੀਦ ਕਰਦਾ ਕਿ ਮੇਰੇ ਅੱਜ ਦੇ ਸਾਂਝੇ ਕੀਤੇ ਹੋਏ ਵਿਚਾਰ ਜਿਹਨੂੰ ਵੀ ਭੈਣ ਭਰਾ ਨੂੰ ਪਸੰਦ ਆਉਣਗੇ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਫੇਸਬੁੱਕ ਦੇ ਉੱਪਰ ਕਰਨਗੇ। ਸੋ ਵੱਧ ਤੋਂ ਵੱਧ ਇਹਨਾਂ ਵਿਚਾਰਾਂ ਨੂੰ ਉਹਨਾਂ ਬੱਚਿਆਂ ਤੱਕ ਜ਼ਰੂਰ ਪਹੁੰਚਾਇਆ ਜਾਵੇ, ਜਾਂ ਜਿਹੜੀਆਂ ਮੇਰੀਆਂ ਭੈਣਾਂ ਕਿਸੇ ਘਰ ਦੀਆਂ ਨਹੁੰਆਂ ਜਾਂ ਬਹੂਆਂ ਨੇ, ਉਹਨਾਂ ਤੱਕ ਪਹੁੰਚਾਇਆ ਜਾਵੇ ਕਿ ਅਸੀਂ ਆਪਣੀ ਸੱਸ ਦੀ, ਆਪਣੀ ਮਾਂ ਦੀ ਕਿਵੇਂ ਕਦਰ ਕਰਨੀ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।